ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਮੁਲਾਕਾਤ ਕਰਨ ਤੋਂ ਬਾਅਦ ਮੰਤਰੀ ਖੁੱਡੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਨਾਲ ਹੀ ਪ੍ਰੈਸ ਕਾਨਫਰੰਸ ਦੇ ਵਿੱਚ ਮੰਤਰੀ ਖੁੱਡੀਆਂ ਨੇ ਕਿਹਾ ਕਿ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੈਠੇ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਕੇਂਦਰੀ ਮੰਤਰੀ ਨੇ ਸਰਕਾਰ ਦੇ ਨਾਲ ਗੱਲ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਸੋ ਉੱਥੇ ਹੀ ਪਰਾਲੀ ਦਾ ਮੁੱਦਾ ਵੀ ਜਿਹੜਾ ਉਠਾਇਆ ਗਿਆ, ਕਿਉਂਕਿ ਪਰਾਲੀ ਦਾ ਮੁੱਦਾ ਇੱਕ ਗੰਭੀਰ ਮੁੱਦਾ ਜਿਹੜਾ ਬਣ ਚੁੱਕਿਆ ਤੇ ਨਾਲ ਹੀ ਮੰਤਰੀ ਖੁੱਡੀਆਂ ਨੇ ਕਿਹਾ ਕਿ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਕਿਸਾਨਾਂ ਨੂੰ ਸਹਾਇਤਾ ਕਰਨ ਦੇ ਲਈ ਕਿਸਾਨਾਂ ਨੂੰ ਸਿੱਧੇ ਪੈਸੇ ਦੇਣ ਦੇ ਉੱਤੇ ਵੀ ਵਿਚਾਰ ਕਰਨ ਦੀ ਗੱਲ ਕੇਂਦਰੀ ਮੰਤਰੀ ਨੇ ਆਖੀ ਹੈ। ਸੋ ਕਿਸਾਨਾਂ ਦਾ ਕ੍ਰਿਸ਼ੀ ਯੋਜਨਾ ਦਾ ਜੋ ਫੰਡ ਪਿਆ ਉਸ ਨੂੰ ਜਲਦ ਰਿਲੀਜ਼ ਕਰਨ ਦੀ ਮੰਗ ਵੀ ਖੁੱਡੀਆਂ ਨੇ ਰੱਖੀ ਹੈ। ਸੋ ਜਿਸ ਨੂੰ ਜਲਦ ਦੇਣ ਦਾ ਭਰੋਸਾ ਮੰਤਰੀ ਨੇ ਦੇ ਦਿੱਤਾ ਹੈ ਤੇ ਉੱਥੇ ਹੀ ਫਸਲੀ ਵਿਭਿੰਨਤਾ ਦੇ ਉੱਤੇ ਕਿਸਾਨਾਂ ਨੂੰ ਫੰਡ ਦੇਣ ਦਾ ਭਰੋਸਾ ਵੀ ਕੇਂਦਰੀ ਮੰਤਰੀ ਵੱਲੋਂ ਦਿੱਤਾ ਗਿਆ। ਸੋ ਗੁਰਮੀਤ ਸਿੰਘ ਖੁੱਡੀਆਂ ਨੇ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕੀ ਕੁਝ ਆਖਿਆ, ਆਓ ਜਾਣਦੇ ਹਾਂ।
ਮਾਨਯੋਗ ਖੇਤੀਬਾੜੀ ਮੰਤਰੀ ਭਾਰਤ ਸਰਕਾਰ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ ਨਾਲ 2 ਦਿਨ ਪਹਿਲਾਂ ਮੇਰੀ ਮੁਲਾਕਾਤ ਹੋਈ ਸੀ। ਉਸ ਵੇਲੇ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਖੇਤੀਬਾੜੀ ਨਾਲ ਜੁੜੀਆਂ, ਉਹ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਮੁੱਖ ਮੰਤਰੀ ਸਾਹਿਬ ਹੋਰਾਂ ਨੇ, ਉਹਨਾਂ ਦੀ ਹਦਾਇਤ ਸੀ ਕਿ ਕਿਸਾਨੀ ਲਈ ਵੱਧ ਤੋਂ ਵੱਧ ਕੀਤਾ ਜਾਵੇ। ਤੋ ਇੱਕ ਤਾਂ ਸਾਡੀ ਜਿਹੜੀ ਪਰਾਲੀ ਦੀ ਮੁੱਖ ਸਮੱਸਿਆ ਹੈ, ਉਹਦੇ ਤੇ 500 ਕਰੋੜ ਰੁਪਈਆ ਅਸੀਂ ਲਾਉਣਾ ਇਸ ਵਾਰੀ, ਉਹਦੇ ਚੋਂ 60-40 ਦੀ ਰੇਸ਼ੋ ਕਰਤੀ। ਪਿਛਲੇ ਵਰਿਆਂ 'ਚ ਇਹ ਹੋਇਆ ਕਰਦੀ ਸੀ ਕਿ ਸੈਂਟਰ ਗੌਰਮੈਂਟ ਦਿੰਦੀ ਸੀ, ਜਿਹਦੇ ਨਾਲ ਅਸੀਂ ਕਿਸਾਨਾਂ ਨੂੰ ਸੰਦ ਦਿੰਦੇ ਸਾਂ, ਉਹਦੇ 'ਚ ਸਬਸਿਡੀ ਹੁੰਦੀ ਸੀ। ਤੇ ਉਸ ਤੋਂ ਇਲਾਵਾ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਇਹ ਕਿਉਂਕਿ ਸਾਰੇ ਲੋਕਾਂ ਲਈ ਸੰਦ ਨਹੀਂ ਹੁੰਦੇ ਉਪਲਬਧ, ਜੇ ਆਪਾਂ ਪਰ ਏਕੜ ਕੰਪਨਸੇਸ਼ਨ ਕਰ ਦਈਏ ਤੇ ਇਹਦੇ ਨਾਲ ਸਾਰੇ ਕਿਸਾਨ ਇਸ ਪਰਾਲੀ ਨੂੰ ਇਹਦੀ ਸੰਭਾਲ ਕਰ ਲੈਣਗੇ, ਇਹਨੂੰ ਕਿਸੇ ਥਾਂ ਹੋਰ ਵਰਤੋਂ ਕਰ ਲੈਣਗੇ, ਇਹਦੀ ਖਾਦ ਵੀ ਬਣ ਸਕਦੀ ਹੈ, ਪਰ ਥੋੜ੍ਹਾ ਆਪਾਂ ਨੂੰ ਕਰਨਾ ਪੈਣਾ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ 2500 ਰੁਪਈਆ ਪਰ ਏਕੜ ਆਪਾਂ ਇਹਨਾਂ ਨੂੰ ਦੇਣ ਲੱਗ ਜਾਈਏ। ਉਹ ਕਹਿੰਦੇ ਸੀ ਇਸ ਤਰ੍ਹਾਂ ਦੀ ਬਜਾਏ ਮੈਂ ਦੇਖਦਾ ਵੀ ਜ਼ਰੂਰ ਮਦਦ ਕਰੀ ਜਾਊ, ਜਿਹੜੇ ਪਰਾਲੀ ਸੰਭਾਲਣਗੇ ਉਹਨਾਂ ਵਾਸਤੇ ਉਹ ਜਿਹੜੇ ਉਹਨਾਂ ਦੇ ਬੰਡਲ ਜੇ ਵੱਜਦੇ ਆ, ਜਿਹੜਾ ਉਸ ਮੁਤਾਬਕ ਵੀ ਉਹ ਗਿਣਤੀ ਦੇ ਨਾਲ ਵੀ ਕਿੰਨੀ ਕੁ ਦੇ ਕੇ ਗਿਆ, ਕਿੰਨੀ ਸੰਭਾਲ ਕੇ ਗਿਆ, ਉਸ ਮੁਤਾਬਕ ਕੁਛ ਨਾ ਕੁਛ ਸੋਚਦੇ ਆ ਵੀ ਸਾਨੂੰ ਵੀ ਇਸ ਗੱਲ ਦਾ ਕਿ ਧੂੰਆਂ ਜਿਹੜੀ ਸਮੱਸਿਆ ਤੇ ਜ਼ਿਆਦਾ ਇਹ ਪਰਾਲੀ ਦੇ ਨਾਲ ਲੱਗ ਜਾਂਦਾ ਹੈ। ਤੇ ਉਸ ਲਈ ਚੌਹਾਨ ਸਾਹਿਬ ਬਹੁਤ ਸੁਲਝੇ ਹੋਏ ਇਨਸਾਨ ਹੈ, 4 ਵਾਰੀ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ, ਬੜੇ ਸਹਿਜ ਹੋ ਕੇ ਉਹਨਾਂ ਨੇ ਸਾਰੀ ਗੱਲਬਾਤ ਨੂੰ ਸੁਣਿਆ। ਇਹ ਤੋਂ ਇਲਾਵਾ ਸਾਡੀ 81-82 ਕਰੋੜ ਰੁਪਈਆ ਜਿਹੜਾ RKVY ਦਾ ਜਿਹੜਾ ਸਾਡੀ ਕ੍ਰਿਸ਼ੀ ਕਿਸਾਨ ਜਿਹੜੀ ਹੈਗੀ ਵਿਕਾਸ ਯੋਜਨਾ, ਰਾਸ਼ਟਰੀ ਵਿਕਾਸ ਯੋਜਨਾ, ਉਹਦਾ ਅਸੀਂ ਉਹ ਵੀ ਕਹਿੰਦੇ ਵੀ ਜਲਦੀ ਕਰਦੇ ਹਾਂ। ਇੱਕ ਸਾਸਾ ਸਾਡੀ ਜਿਹੜੀ ਇਸ 'ਤੇ ਸਟ੍ਰੈਟਜੀ ਬਣਾਉਂਦੇ ਆ ਅਤੇ ਹੋਰ ਹੈ, ਉਸ ਲਈ ਵੀ ਉਹਨਾਂ ਨੇ ਜਿਹੜੀ ਨਵੀਂ ਸ਼ੁਰੂ ਹੋ ਗਈ ਇੱਕ ਫਾਈਲ ਉਹਨਾਂ ਨੇ ਪ੍ਰਵਾਨ ਕਰ ਲਈ, ਜਿਹਦੀ ਗ੍ਰਾਂਟ ਦਿਆ ਕਰਨਗੇ, ਉਹ ਰੈਗੂਲਰ ਹੋ ਜਾਏਗੀ। ਔਰ ਇਸ ਤੋਂ ਇਲਾਵਾ ਜਿਹੜੀ ਖਾਦ ਆਉਣ 'ਚ ਬੜੀ ਆਏ ਵਾਰੀ ਜਿਹੜਾ ਜਦੋਂ ਸਾਨੂੰ DAP ਦੀ ਲੋੜ ਆ ਉਹਨੂੰ ਪਿੱਛੇ ਕਰ ਦਿੰਦੇ ਆ, ਜਦੋਂ ਯੂਰੀਆ ਦੀ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਨੇ ਮੰਨਿਆ ਵੀ ਪੰਜਾਬ ਜਿਹੜਾ ਅਨਾਜ ਦੇ ਪੂਰ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ, ਇਸ ਗੱਲ ਦਾ ਅਸੀਂ ਖਿਆਲ ਰੱਖਾਂਗੇ। ਅਸੀਂ ਉਹਦੀ ਉਹਨਾਂ ਨੇ ਅਫਸਰਾਂ ਨੂੰ ਨਾਲ ਦੀ ਨਾਲ ਹਦਾਇਤਾਂ ਕਰ ਦਿੱਤੀਆਂ ਸਨ ਵੀ ਪੰਜਾਬ ਨੂੰ ਇਹੋ ਜਿਹੀ ਗੱਲ ਨਾ ਆਵੇ, ਤੁਸੀਂ ਇਸ ਗੱਲ ਨੂੰ ਆਪਣੇ ਸੈਕਟਰੀ ਨੂੰ ਕਿਹਾ, ਦੂਸਰਿਆਂ ਨੂੰ ਇਹ ਲੈਟਰ ਕੱਢ ਦਿਓ ਵੀ ਜੋ ਉਹਨਾਂ ਦੀ ਡਿਮਾਂਡ ਆਉਂਦੀ ਹੈ ਉਸ ਮੁਤਾਬਕ ਸਾਨੂੰ ਮਿਲ ਜਾਣੀ ਚਾਹੀਦੀ। ਉਹਦੇ ਬਾਰੇ ਵੀ ਗੱਲ ਹੋਈ ਸੀ। ਉਹਦੇ 'ਤੇ 17,500 ਪਰ ਹੈਕਟੇਅਰ ਜਿਹੜਾ 7,000 ਪਰ ਏਕੜ ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ, ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਅਤੇ ਉਹਦੇ ਲਈ ਜੇ ਉਹਨੂੰ ਛੱਡਦਾ ਤਾਂ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਅਤੇ ਚੰਗੀ ਹੋਈ ਹੈ। ਉਹਨਾਂ ਨੇ ਭਰੋਸਾ ਦਿੱਤਾ, ਉਹ ਕਹਿੰਦੇ ਫਿਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਆਇਓ, ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ ਕਰਾਂਗੇ।
ਫਸਲਾਂ ਦੇ ਉੱਤੇ ਫਿਰ ਚਿੱਟੀ ਮੱਖੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਹੈਗਾ, ਉਸ ਨੂੰ ਕਿਸ ਤਰ੍ਹਾਂ ਕਾਬੂ ਕੀਤਾ ਜਾਵੇ?
ਅਸਲ ਵਿੱਚ ਤਾਂ ਇਸ 'ਤੇ ਕਿਉਂਕਿ ਸਾਡਾ ਤਾਂ ਸਾਰਾ ਹੀ ਮਹਿਕਮਾ ਲੱਗਿਆ, 128 ਜਿਹੜੀਆਂ ਟੀਮਾਂ ਬਣਾ ਕੇ ਮੈਂ ਅੱਜ ਵੀ ਉਹਨਾਂ ਨੂੰ ਮੋਨੀਟਰਿੰਗ ਕਰਦਾ ਹੀ ਰਹਿੰਦਾ ਹਮੇਸ਼ਾ, ਉਹਨਾਂ ਦੇ ਜਿਹੜੀ ਚੀਫ ਨੇ ਵੀ ਕਿੱਥੇ ਕੀ ਹੈ। ਕੱਲ੍ਹ ਮੇਰੀ ਮਾਨਸਾ ਵਾਲੇ ਨਾਲ ਗੱਲ ਹੋਈ ਸੀ। ਮੌਸਮ ਦੇ ਕਾਰਨ ਥੋੜ੍ਹੀ ਜਿਹੀ ਇਹ ਹੋ ਜਾਂਦੀ ਹੈ ਅਤੇ ਪੰਜ ਚਾਰ ਦਵਾਈਆਂ ਜਿਹੜੀਆਂ ਉਹ ਸਫੀਸ਼ੈਂਟ ਹੈ ਨੇ ਇਸ ਵਾਸਤੇ, ਅਤੇ ਉਹ ਉਹਦੇ ਵਾਸਤੇ ਸਿਫਾਰਿਸ਼ ਕਰਦੇ ਆ ਕਿਸਾਨ ਉਹਨੂੰ ਕਰਕੇ ਤਕਰੀਬਨ ਕੰਟਰੋਲ ਹੁੰਦਾ ਜਾ ਰਿਹਾ। ਜਿੰਨੀ ਚਰਚਾ ਹੈ ਅਜੇ ਤੱਕ ਉੱਥੋਂ ਅਸੀਂ ਬਚੇ ਹਾਂ। ਕੱਲ੍ਹ ਨੂੰ ਜੇ ਮੌਸਮ ਥੋੜ੍ਹਾ ਸਾਡਾ ਸਾਥ ਦਿੱਤਾ।
ਫਸਲਾਂ ਉੱਤੇ MSP ਨੂੰ ਲੈ ਕੇ ਵੀ ਕੋਈ ਸੈਂਟਰ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ?
ਹਾਂ, ਉਹਨਾਂ ਨੂੰ MSP ਬਾਰੇ ਉਹਨਾਂ ਨੇ ਕਿਹਾ ਸੀ ਵੀ ਮੈਂ ਤਾਂ ਕਿਸਾਨਾਂ ਦਾ ਵੀ ਮੁੱਦਾ ਉਠਾਇਆ ਸੀਗਾ ਕਿ ਜਿਹੜੇ ਬਾਰਡਰਾਂ 'ਤੇ ਬੈਠੇ ਕਿਸਾਨ ਆ ਅਤੇ ਉਹਨਾਂ ਦੀ ਗੱਲਬਾਤ ਖੁੱਲ੍ਹੇ ਦਿਲ ਨਾਲ ਸੁਣੋ ਔਰ ਉਹਦੇ 'ਤੇ ਕੁਛ ਨਾ ਕੁਛ ਆਪਣੇ ਵੱਲੋਂ ਜਿਹੜੀ ਉਹਨਾਂ ਨਾਲ ਸਮਝੌਤਾ ਕਰਕੇ ਬਹੁਤ ਸਾਰੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਸਮਝ ਆਵੇ। ਅਤੇ ਉਹਨਾਂ ਨੇ ਕਿਹਾ ਵੀ ਹਾਂ, ਇਸ ਬਾਰੇ ਮੈਂ ਵੀ ਸੋਚ ਰਿਹਾ ਅਤੇ ਸਰਕਾਰ ਨਾਲ ਗੱਲ ਕਰਕੇ ਕੁਛ ਕਰਾਂ,
ਕੇਜਰੀਵਾਲ ਸਾਹਿਬ ਦੀ ਦਿਨੋਂ ਦਿਨ ਹਾਲਤ ਵਿਗੜਦੀ ਜਾ ਰਹੀ ਹੈਗੀ ਹੈ, ਦੱਸਿਆ ਜਾ ਰਿਹਾ ਹੈਗਾ ਵੀ ਉਹਨਾਂ ਦੇ ਬਿਮਾਰ ਰਹੇ ਚੱਲ ਰਹੇ ਹੈਗੇ ਉਸ ਨੂੰ।
ਕਿਉਂਕਿ ਉਹ ਸ਼ੂਗਰ ਦੇ ਕਾਫੀ ਮਰੀਜ਼ ਸਨ, ਉਸ ਕਰਕੇ ਉਹਨਾਂ ਦੀ ਜਿਹੜੀ ਡਾਈਟ ਡੂਟ ਵਗੈਰਾ ਉਸ 'ਚ ਮੇਰਾ ਖਿਆਲ ਸਰਕਾਰ ਜਿਹੜੀ ਸੈਂਟਰ ਦੀ ਔਰ ਵੱਲ ਧਿਆਨ ਨਹੀਂ ਦੇ ਰਹੀ, ਤੋਂ ਤਕਲੀਫਾਂ ਆ ਰਹੀਆਂ। ਉਹਦੇ ਤਾਂ ਤੁਸੀਂ ਵੀ ਤੇ ਮੈਂ ਵੀ ਅਖਬਾਰਾਂ ਵਿੱਚ ਪੜ੍ਹਿਆ ਕਿ ਉੱਧਰਲੇ ਪਾਸੇ ਉਹ ਸਤਿਕਾਰਯੋਗ ਇੱਕ ਬਹੁਤ ਵੱਡੀ ਪਾਰਟੀ ਦੇ ਆਗੂ ਨੇ, ਦੇਸ਼ ਦੇ ਸਤਿਕਾਰਯੋਗ ਲੀਡਰ ਹੈ, ਤੋ ਜਿਨ੍ਹਾਂ ਨੇ ਇਸ ਕਿਉਂਕਿ ਤਿੰਨ ਵਾਰ ਦਿੱਲੀ ਦੀ ਸਰਕਾਰ ਚਲਾਈ ਹੈ, ਪੰਜਾਬ 'ਚ ਵੀ ਜੇ ਕਹਾਂ ਮੈਂ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ। ਸੈਂਟਰ ਗੌਰਮੈਂਟ ਨੂੰ ਇਸ ਬਾਰੇ ਜੇ ਗੱਲ ਹੈ ਤਾਂ ਧਿਆਨ ਦੇਣਾ ਚਾਹੀਦਾ ਪੂਰੇ।